ਫਤਿਹ। ਹੋਂਦ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦਾ ਹਾਂ। ਜਿਸ ਜਗ੍ਹਾ ਤੇ ਖੜ੍ਹਾ, ਇੱਕ ਸੁਨੇਹਾ ਖਾਸ ਤੁਹਾਡੇ ਤੱਕ ਪਹੁੰਚਾਉਣ ਜਾ ਰਿਹਾ, ਕਿਉਂਕਿ ਕੋਸ਼ਿਸ਼ ਰਹਿੰਦੀ ਹੈ ਕਿ ਹਮੇਸ਼ਾ ਆਪਣੇ ਹੋਂਦ ਚੈਨਲ ਦੇ ਪਰਿਵਾਰ ਦੇ ਨਾਲ ਵਕਤ ਤੋਂ ਵਕਤ ਜੁੜ ਕੇ ਗੁਰੂ ਘਰਾਂ ਦੀ ਗੱਲਬਾਤ ਕਰ ਸਕੀਏ ਤੇ ਕੁਝ ਇਹੋ ਜਿਹੇ ਸੁਨੇਹੇ ਤੁਹਾਡੇ ਤੱਕ ਪਹੁੰਚਾ ਸਕੀਏ ਜਿਹੜੇ ਵਾਕਿਆ ਹੀ ਹੋਂਦ ਚੈਨਲ ਦੇ ਪਰਿਵਾਰ ਤੱਕ ਪੁੱਜਣੇ ਲਾਜ਼ਮੀ ਤੌਰ ਤੇ ਜ਼ਰੂਰੀ ਹਨ। ਜੀ ਹਾਂ ਦਰਸ਼ਕੋ, ਇਸ ਵੇਲੇ ਜਿਸ ਜਗ੍ਹਾ ਤੇ ਮੈਂ ਖੜ੍ਹਾ ਹੋਇਆ ਹਾਂ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਡਿਸਟ੍ਰਿਕਟ Doda, ਪਿੰਡ ਸਾਹ ਮਹੱਲੇ ਦੀਆਂ ਤਸਵੀਰਾਂ ਤੁਸੀਂ ਲਾਈਵ ਵੇਖ ਰਹੇ ਹੋ। ਗੁਰੂ ਘਰ ਵਿਖੇ ਖੜ੍ਹਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਉੱਥੇ ਦੇ ਵੀਰ ਮੇਰੇ ਨਾਲ ਖੜ੍ਹੇ ਨੇ ਤੇ ਮੈਨੂੰ ਵੀ ਬੜੀ ਖੁਸ਼ੀ ਹੈ ਇਸ ਗੁਰੂ ਘਰ ਤੋਂ ਲਾਈਵ ਹੋ ਕੇ ਤੁਹਾਡੇ ਤੱਕ ਪਹੁੰਚਾਉਣ ਦਾ, ਕਿਉਂਕਿ ਮੇਰਾ ਨਾਨਕੇ ਪਿੰਡ ਵੀ ਹੈਗਾ ਏ। ਤੇ ਵੀਰ ਹੋਰਾਂ ਨਾਲ ਗੱਲਬਾਤ ਵੀ ਕਰਾਂਗੇ, ਇੱਥੇ ਦਾ ਸੁਨੇਹਾ ਵੀ ਪਹੁੰਚਾਵਾਂਗੇ। ਮਕਸਦ ਕੀ ਹੈ ਤੁਹਾਡੇ ਨਾਲ ਲਾਈਵ ਆਉਣ ਦਾ। ਸਭ ਤੋਂ ਪਹਿਲਾਂ ਇੱਕ ਵਾਰੀ ਫਿਰ ਤੋਂ ਤੁਹਾਡੇ ਸਾਰੇ ਵੀਰਾਂ ਦਾ ਜੀ ਆਇਆਂ ਨੂੰ ਕਰਦਾ ਹੋਂਦ ਚੈਨਲ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਪਿੰਡ ਸਾਹ ਮਹੱਲੇ ਦੀ ਗੱਲ ਕਰਾਂ ਨਾ, ਤੇ ਤੁਸੀਂ ਉਂਗਲੀਆਂ ਦੇ ਉੱਤੇ ਇਸ ਪੂਰੇ ਪਿੰਡ ਨੂੰ ਗਿਣ ਸਕਦੇ ਹੋ। ਤਾਦਾਦ 10 ਤੋਂ 12 ਘਰ ਦੇ ਵਿੱਚ ਹੋਏਗੀ ਮੈਕਸੀਮਮ। ਅੱਜ ਆਪਾਂ ਜਾਣਦੇ ਹਾਂ ਕਿ ਖਾਸ ਫੈਸਿਲਿਟੀ ਦੇ ਤੌਰ ਤੇ ਆਪਾਂ ਸ਼ਹਿਰਾਂ ਦੇ ਵੱਲ ਨੂੰ ਕੂਚ ਕਰਦੇ ਹਾਂ, ਚਾਹੇ ਉਹ ਜੰਮੂ ਵਿਖੇ ਹੋਏ, ਤਾਦਾਦ ਬੇਹੱਦ ਘੱਟ ਹੈ, ਲੇਕਿਨ ਫਿਰ ਵੀ ਤਿਲ ਫੁੱਲ ਭੇਟ ਤਨ ਮਨ ਧਨ ਦੇ ਨਾਲ ਗੁਰੂ ਘਰ ਦੀ ਇਹ ਛੋਟੇ ਵੀਰ ਗ੍ਰੰਥੀ ਸਿੰਘ ਵਜੋਂ ਸੇਵਾ ਨਿਭਾ ਰਹੇ ਨੇ, ਗੁਰੂ ਘਰ ਦੀ ਸੇਵਾ ਨਿਭਾ ਰਹੇ ਨੇ। ਤਾਦਾਦ ਚਾਹੇ ਘੱਟ ਹੈ, ਲੇਕਿਨ ਹੌਸਲੇ ਬੁਲੰਦ ਹਨ। ਤੇ ਇੱਕ ਛੋਟਾ ਜਿਹਾ ਫਲਸਫਾ ਹੁੰਦਾ ਸਾਡੇ ਪੂਰੇ ਸਿੱਖ ਸਮਾਜ ਦਾ ਕਿ ਤਾਦਾਦ ਚਾਹੇ ਘੱਟ ਹੋਏ, ਲੇਕਿਨ ਗੁਰੂ ਘਰ ਸਾਂਝਾ ਹੁੰਦਾ ਹੈ। ਕਾਫੀ ਸੰਗਤ ਮੈਂ ਦੇਖਦਾ Doda ਡਿਸਟ੍ਰਿਕਟ ਵਿਖੇ ਗਵਰਨਮੈਂਟ ਜੌਬ ਕਰਦੇ ਹੁੰਦੇ ਵੀ ਇੱਥੇ ਆਉਂਦੇ ਨੇ, ਚਾਹੇ ਉਹ ਪੁਲਿਸ, ਆਰਮੀ, ਕਿਸੇ ਵੀ ਡਿਪਾਰਟਮੈਂਟਲ ਜੌਬ ਦੇ ਤੌਰ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ Doda ਡਿਸਟ੍ਰਿਕਟ ਸਾਹ ਮਹੱਲਾ ਵੀ ਇੱਕ ਪਿੰਡ ਹੈ ਜਿੱਥੇ ਗੁਰੂ ਘਰ ਵਿਖੇ ਸ਼ਾਨਦਾਰ ਬਣੇ ਹੋਏ ਹਨ। ਤੁਸੀਂ ਆ ਕੇ ਦਰਸ਼ਨ ਵੀ ਕਰ ਸਕਦੇ ਹੋ ਤੇ ਰੁਕ ਵੀ ਸਕਦੇ ਹੋ। ਮੇਰੇ ਨਾਲ ਵੀਰ ਖੜ੍ਹੇ ਨੇ। ਸਭ ਤੋਂ ਪਹਿਲਾਂ ਨਾ ਇਹਨਾਂ ਜੀ ਆਇਆਂ ਨੂੰ ਕਰਦਾ, ਇੱਕ ਖਾਸ ਸੁਨੇਹੇ ਦੇ ਤੌਰ ਤੇ ਵੀ ਤੁਹਾਡੇ ਤੱਕ ਪਹੁੰਚਾਂਗਾ ਕਿ ਕਿਉਂ ਲਾਈਵ ਹੋਇਆ। ਸਭ ਤੋਂ ਪਹਿਲਾਂ ਆਪ ਜੀ ਨੂੰ ਮੈਂ ਜੀ ਆਇਆਂ ਨੂੰ ਕਰਦਾ ਹੋਂਦ ਚੈਨਲ ਦੇ ਉੱਤੇ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੇ ਵਿੱਚ ਦਰਸ਼ਕਾਂ ਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ Inderpal Singh ਹੈ ਤੇ ਮੈਂ ਗੁਰਦੁਆਰਾ ਸਿੰਘ ਸਭਾ Doda ਸਾਹ ਮਹੱਲਾ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ।
ਤੁਸੀਂ ਉਮਰ ਦੇਖ ਸਕਦੇ ਹੋ, ਤੁਹਾਡੀ ਏਜ ਕਿੰਨੀ ਹੈ?
ਮੇਰੀ ਉਮਰ 22 ਪਲੱਸ ਹੋਣੀ ਹੈ।
22 ਸਾਲ ਮਹਿਜ ਉਮਰ ਹੋਣ ਦੇ ਨਾਲ ਨਾਲ ਆਪਾਂ ਪਿੰਡ ਦੇ ਜਦੋਂ ਜਾਂ ਸ਼ਹਿਰਾਂ ਦੇ ਵਿੱਚ ਵੇਖਦੇ ਹਾਂ ਨਾ ਕਿ ਸਾਨੂੰ ਵਕਤ ਹੀ ਨਹੀਂ ਹੁੰਦਾ ਗੁਰੂ ਘਰ ਮੱਥਾ ਟੇਕਣ ਦਾ, ਲੇਕਿਨ ਸ਼ਾਬਾਸ਼ ਹੈ ਇਹਨਾਂ ਵਾਸਤੇ ਕਿ ਇਹ ਇੰਨੀ ਘੱਟ ਉਮਰ ਦੇ ਵਿੱਚ ਹੀ ਗੁਰੂ ਘਰ ਦੀ ਸੇਵਾ ਨਿਭਾ ਰਹੇ, ਗ੍ਰੰਥੀ ਸਿੰਘ ਵਜੋਂ ਸੇਵਾ ਨਿਭਾ ਰਹੇ ਨੇ। ਚਾਹੇ ਮੀਂਹ ਪੈ ਰਿਹਾ ਹੋਏ, ਜਿਹੋ ਜਿਹਾ ਵੀ ਮੌਸਮ ਹੋਏ, ਕਿਉਂਕਿ ਮੈਂ ਪਹਿਲਾਂ ਦੱਸ ਦਵਾਂ, ਥੋੜ੍ਹਾ ਜਿਹਾ ਜੰਗਲ ਹੈ ਸ਼ਾਇਦ ਉੱਪਰ, ਲੇਕਿਨ ਫਿਰ ਵੀ ਅੰਮ੍ਰਿਤ ਵੇਲੇ ਨੂੰ ਸੰਭਾਲ ਕੇ ਗੁਰੂ ਘਰ ਵਿਖੇ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਨਾ, ਫਿਰ ਸੰਗਤ ਨੂੰ ਵੀ ਆਪਣੇ ਨਾਲ ਜੋੜਨਾ ਹੈ, ਜਿਹਦੀ ਤਾਦਾਦ ਬੇਹੱਦ ਘੱਟ ਹੈ। ਤੇ ਮੈਂ ਚਾਹਾਂਗਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪਿਆਰ ਔਰ ਅਸੀਸਾਂ ਇਸ ਨੌਜਵਾਨ ਵੀਰ ਵਾਸਤੇ ਜ਼ਰੂਰ ਭੇਜਣਾ। ਮੈਂ ਵੇਖ ਰਿਹਾ ਪਿੱਛੇ ਕੰਸਟਰਕਸ਼ਨ ਚੱਲ ਰਹੀ ਹੈ ਗੁਰੂ ਘਰ ਦੀ, ਇਹ ਕਦੋਂ ਤੋਂ ਸਟਾਰਟ ਹੋਈ ਹੈ?
ਜੀ, ਪਿਛਲੇ ਕੁਝ ਦਿਨਾਂ ਤੋਂ ਕਾਰ ਸੇਵਾ ਲੱਗੀ ਹੋਈ ਹੈ ਤੇ ਅਸੀਂ ਇੱਧਰ ਦੀ ਸਾਰੀ ਸੰਗਤ ਮਿਲ ਕੇ ਸੇਵਾ ਨਿਭਾ ਰਹੀ ਹੈ। ਹਾਲਾਂਕਿ ਇੱਧਰ ਸੰਗਤ ਬਹੁਤ ਘੱਟ ਹੈ, ਤੇ ਬਹੁਤ ਔਖਾ ਹੁੰਦਾ ਹੈ ਉਸ ਚੀਜ਼ ਨੂੰ ਮੈਨੇਜ ਕਰਨਾ।
ਉਸ ਚੀਜ਼ ਨੂੰ ਮੈਨੇਜ ਕਰਨਾ ਨਾ। ਮੈਂ ਇਹ ਚੀਜ਼ ਸਮਝ ਪਹਿਲਾਂ ਹੀ ਜਦੋਂ ਸਟਾਰਟ ਕੀਤਾ, ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਜਿਹੜਾ ਗੁਰੂ ਘਰ ਹੁੰਦਾ ਉਹ ਸਾਂਝਾ ਹੁੰਦਾ ਹੈ। ਮੈਸੇਜ ਤੁਹਾਡੇ ਤੱਕ ਕੀ ਪਹੁੰਚਾਉਣ ਲਈ ਮੈਂ ਅੱਜ ਆਇਆ ਕਿ ਗੁਰੂ ਘਰ ਦੀ ਜਿਹੜੀ ਕੰਸਟਰਕਸ਼ਨ ਚੱਲ ਰਹੀ, ਮੈਂ ਸਾਰੇ ਗੁਰੂ ਘਰ ਦਾ ਦ੍ਰਿਸ਼ ਲਾਈਵ ਤੁਹਾਡੇ ਤੱਕ ਪਹੁੰਚਾਵਾਂਗਾ, ਕਿਉਂਕਿ ਇਸ ਟਾਈਮ ਸੁਖਾਸਨ ਸਾਹਿਬ ਹੋ ਚੁੱਕੇ ਹਨ ਤੇ ਮੈਂ ਲਾਈਵ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾ ਸਕਦਾ ਗੁਰੂ ਘਰ ਦੀਆਂ, ਕਿਉਂਕਿ ਮਿਲ ਜੁਲ ਕੇ ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਕਿ ਇਸ ਗੁਰੂ ਘਰ ਦੀ ਉਸਾਰੀ ਦੇ ਲਈ ਕਿ ਜੋ ਇਹਨੂੰ ਐਕਸਟੈਂਡ ਕਰਨਾ ਥੋੜਾ ਜਿਹਾ, ਬਾਰਿਸ਼ ਦੇ ਵਿੱਚ ਅਗਰ ਲੰਗਰ ਹਾਲ ਦੀ ਫੈਸਿਲਿਟੀ ਜਿਹੜੀ ਨਹੀਂ ਹੈ ਇੱਥੇ, ਤਾਂ ਕਿ ਉਹ ਸ਼ੈੱਡ ਛੋਟਾ ਜਿਹਾ ਬਣਾ ਕੇ ਬਹਿਣ ਦੀ ਫੈਸਿਲਿਟੀ ਬਾਹਰ ਹੋ ਸਕੇ। ਉਸ ਦੇ ਵਿੱਚ ਆਪ ਜੀ ਨੇ ਤਿਲ ਫੁੱਲ ਭੇਟ ਜਿਹੜਾ ਆਪਣੇ ਦਸਵੰਧ ਦੇ ਤੌਰ ਤੇ ਵੀ ਜ਼ਰੂਰ ਇਸ ਸੰਗਤ ਦੇ ਨਾਲ ਜੁੜਨਾ ਹੈ, ਤਾਂ ਕਿ ਸਾਡਾ ਜਿਹੜਾ ਫਰਜ਼ ਬਣਦਾ ਹਰ ਪੱਖੋਂ ਜਿਹੜੀ ਸਾਡਾ ਸਿੱਖ ਸਮਾਜ ਹੈ ਉਹ ਤੰਦਰੁਸਤ ਰਹੇ, ਹਰ ਪੱਖੋਂ ਸੰਪਰਕ ਰਹੇ ਇੱਕ ਦੂਜੇ ਦੇ ਨਾਲ। ਫਿਰ ਸਾਰਿਆਂ ਨੂੰ ਮਿਲ ਕੇ ਚਾਹੀਦਾ ਕਿ ਆਪਣੇ ਦਸਵੰਧ ਦੇ ਤੌਰ ਤੇ। ਮੈਂ ਅਖੀਰ ਦੇ ਵਿੱਚ ਡਿਟੇਲ ਜਿਹੜੀ ਵੀਰ ਜੀ, ਸਾਡੇ ਜੋ ਗ੍ਰੰਥੀ ਸਿੰਘ ਨੇ ਇੱਥੇ ਦੇ ਛੋਟੇ ਵੀਰ ਜਿਹੜੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ, ਕੱਦ ਉਮਰ ਚਾਹੇ ਇਹਨਾਂ ਦੀ ਛੋਟੀ ਹੋਏ, ਲੇਕਿਨ ਇਹਨਾਂ ਦਾ ਜਿਹੜਾ ਉਦਮ ਹੈ ਮੈਨੂੰ ਲੱਗਦਾ ਵੱਡੇ ਵੱਡਿਆਂ ਤੋਂ ਵੀ ਬਹੁਤ ਉੱਚੇ ਦਰ ਦਾ ਹੈ ਜੋ ਇਹ ਸੇਵਾਵਾਂ ਨਿਭਾ ਰਹੇ ਨੇ। ਮੈਂ ਇਹਨਾਂ ਦਾ ਅਕਾਊਂਟ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ। ਜੋ ਵੀ ਤਿਲ ਫੁੱਲ ਭੇਟ ਇਸ ਗੁਰੂ ਘਰ ਦੀ ਇਮਾਰਤ ਦੇ ਲਈ ਬਣਾਉਣ ਦੇ ਵਿੱਚ ਆਪਣਾ ਸਹਿਯੋਗ ਕਰਨਾ ਚਾਹੁੰਦਾ, ਜ਼ਰੂਰ ਕਰੇ। ਤੇ ਨਾਲ ਹੀ ਇੱਕ ਛੋਟਾ ਜਿਹਾ ਮੈਸੇਜ ਆਪ ਜੀ ਵੀ ਸੰਗਤ ਨੂੰ ਜ਼ਰੂਰ ਦੇ ਦਿਓ ਆਪਣੇ ਵੱਲੋਂ ਕਿ ਜੋ ਇਹ ਦੇਸ਼ਾਂ ਵਿਦੇਸ਼ਾਂ ਤੱਕ ਮੈਸੇਜ ਜਾ ਰਿਹਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਚਾਹੇ ਉਹ ਦੂਰ ਪਾਰ ਦੀ ਆਰਮੀ ਹੋਏ, ਪੁਲਿਸ ਦੇ ਤੌਰ ਤੇ ਸਿੱਖ ਸਮਾਜ ਨਾਲ ਜੁੜੇ ਹੋਏ ਵੀਰ ਇੱਥੇ ਆਉਂਦੇ ਨੇ ਕਿ ਉਹ ਗੁਰੂ ਘਰ ਵਿਖੇ ਆ ਸਕਦੇ ਹਨ, ਸਾਹ ਪਿੰਡ ਦੇ, ਇੱਕ ਛੋਟਾ ਜਿਹਾ ਮੈਸੇਜ ਤੁਸੀਂ ਆਪਣੇ ਵੱਲੋਂ ਵੀ ਦੇ ਦਿਓ।
ਉਹਨਾਂ ਲਈ ਵੀ ਇੱਕ ਸੁਨੇਹਾ ਹੈ ਕਿ ਤੁਸੀਂ ਜਦੋਂ ਵੀ ਇੱਧਰ ਆਉਂਦੇ ਹੋ, ਚਾਹੇ ਤੁਹਾਡੀ ਡਿਊਟੀਆਂ ਲੱਗਦੀਆਂ ਨੇ, ਚਾਹੇ ਕਿਸੇ ਵੀ ਕਾਰਨ ਤੁਸੀਂ ਆਉਂਦੇ ਹੋ, ਤੇ ਇੱਥੇ ਆ ਕੇ ਤੁਸੀਂ ਹਾਜ਼ਰੀ ਜ਼ਰੂਰ ਭਰੋ ਤੇ ਇੱਥੇ ਦਾ ਮਾਹੌਲ ਵੇਖੋ ਤੇ ਜੋ ਵੀ ਹੋ ਸਕਦਾ ਹੈ ਤੁਹਾਡੇ ਤੋਂ ਆਪਣੀ ਸੇਵਾ ਜ਼ਰੂਰ ਨਿਭਾਓ, ਕਿਉਂਕਿ ਸਤਿਗੁਰ ਕੀ ਸੇਵਾ ਹੀ ਸਫਲ ਹੈ।
ਜੇ ਕੋ ਕਰੇ ਚਿਤ ਲਾਏ।
ਜੇ ਕੋ ਕਰੇ ਚਿਤ ਲਾਏ।
ਬਹੁਤ ਬਹੁਤ ਧੰਨਵਾਦ ਵੀਰ ਜੀ। ਹੁਣ ਮੈਂ ਲਾਈਵ ਤਸਵੀਰਾਂ ਦੇ ਨਾਲ ਤੁਹਾਡੇ ਨਾਲ ਜੁੜ ਕੇ ਥੋੜੀ ਜਿਹੀ ਸਾਰੀ ਸੰਗਤ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ। ਤੁਸੀਂ ਵੇਖ ਸਕਦੇ ਹੋ Doda ਡਿਸਟ੍ਰਿਕਟ ਸਾਹ ਮੋਹੱਲਾ, ਜਿਸ ਦੇ ਵਿੱਚ ਗਿਣਤੀ ਦੇ ਵਿੱਚ ਆਪਾਂ ਗਿਣ ਸਕਦੇ ਹਾਂ ਸਾਰੇ ਦਾ ਸਾਰਾ ਪਿੰਡ ਜਿਹੜਾ ਇਹ ਹੈ, ਇਹ ਗੁਰੂ ਘਰ ਦੀਆਂ ਤੁਸੀਂ ਸਿੱਧੀ ਤਸਵੀਰਾਂ ਹੋਂਦ ਚੈਨਲ ਦੇ ਰਾਹੀਂ ਵੇਖ ਸਕਦੇ ਹੋ, ਜੋ ਇਮਾਰਤ ਦਾ ਕੰਮ ਚੱਲ ਰਿਹਾ ਹੈ, ਜੋ ਸੇਵਾ ਚੱਲ ਰਹੀ ਹੈ ਇਮਾਰਤ ਦੀ, ਤੁਸੀਂ ਵੇਖ ਸਕਦੇ ਹੋ। ਹੁਣ ਇਹਨਾਂ ਨੇ ਜਿਹੜੀ ਡਿਉਢੀ ਹੈ ਮੇਨ ਗੇਟ ਦੇ ਸਾਹਮਣੇ ਬਣਾਈ ਹੈ। ਮੈਂ ਪਹਿਲਾਂ ਕਿਹਾ ਤਾਦਾਦ ਬੇਹੱਦ ਘੱਟ ਹੈ, ਲੇਕਿਨ ਗੁਰੂ ਦੇ ਸਿੰਘ ਚੜ੍ਹਦੀ ਕਲਾ ਦੇ ਵਿੱਚ ਆਪਣਾ ਆਪਣਾ ਦਸਵੰਧ ਜ਼ਰੂਰ ਦਿੰਦੇ ਹਨ ਤੇ ਜ਼ਰੂਰ ਆਪਣੇ ਨਾਲ ਨਾਲ ਗੁਰੂ ਘਰ ਦੀ ਸੇਵਾ ਦੇ ਵਿੱਚ ਆਪਣਾ ਸਹਿਯੋਗ ਪਾਉਣ। ਮੈਂ ਚਾਹਾਂਗਾ ਵੀਰ ਜੀ ਥੋੜਾ ਜਿਹਾ ਤੁਸੀਂ ਦੱਸ ਦਿਓ ਪਹਿਲੇ ਕੀ ਸੀ ਤੇ ਹੁਣ ਕੀ ਬਣਾਇਆ ਹੈ?
ਜੀ, ਇਹ ਪਹਿਲੇ ਇੱਧਰ ਦਰਵਾਜ਼ਾ ਨਹੀਂ ਸੀ ਹੁੰਦਾ ਤੇ ਇਹ ਮਤਲਬ ਪਿਛਲੇ ਪਾਸੇ ਸੀ ਹੁੰਦਾ, ਉਹ ਤੁਹਾਨੂੰ ਦੱਸਾਂਗੇ ਉਹ ਵੀ।
ਬਿਲਕੁਲ, ਮੈਂ ਚਾਹਾਂਗਾ ਤੁਸੀਂ ਵੀਰ ਜੀ ਥੋੜਾ ਜਿਹਾ।
ਦੇਖੋ ਜੀ, ਇਹ ਕੰਮ ਸ਼ੁਰੂ ਕੀਤਾ ਅਸੀਂ, ਪਹਿਲੇ ਡਿਉਢੀ ਉਸ ਸਾਈਡ ਤੋਂ ਸੀ ਤੇ ਹੁਣ ਅਸੀਂ ਇਸ ਫਰੰਟ ਸਾਈਡ ਤੋਂ ਕੱਢਿਆ, ਕਿਉਂਕਿ ਆਪਣਾ ਪਾਲਕੀ ਸਾਹਿਬ ਵੀ ਸਾਹਮਣੇ ਲਿਆਤੀ ਹੈ, ਨਿਸ਼ਾਨ ਸਾਹਿਬ ਵੀ ਸਾਹਮਣੇ ਹੋ ਗਿਆ। ਤੇ ਉਹ ਇਹ ਥੋੜਾ ਛੋਟਾ ਮੋਟਾ ਕੰਮ ਰਹਿ ਗਿਆ ਇੱਥੇ ਅਜੇ, ਤੁਹਾਡੇ ਸਾਹਮਣੇ ਹੀ ਅਜੇ ਅਸੀਂ ਕਰ ਰਹੇ ਹਾਂ। ਦੇਖੋ, ਇਹ ਪਿੱਛੇ ਨਿਸ਼ਾਨ ਸਾਹਿਬ ਹੈ, ਪਿੱਛੇ ਥੋੜੀ ਦੀਵਾਰ ਹੈ, ਤੁਸੀਂ ਆਪੇ ਦੇਖ ਲਓ, ਥੋੜਾ ਅੰਧੇਰਾ ਇਸ ਟਾਈਮ। ਇਹ ਦੀਵਾਰ ਦੇਣੀ ਅਜੇ, ਕਾਫੀ ਦਾ ਖਰਚਾ ਵਰਚਾ ਜੋ ਵੀ ਹੈ।
ਰੇਲਿੰਗ ਵਗੈਰਾ ਦਾ ਕੰਮ।
ਹਾਂ, ਰੇਲਿੰਗ ਵਗੈਰਾ, ਬਾਕੀ ਦੀ ਰੇਲਿੰਗ ਲੱਗਣੀ ਹੈ, ਥੋੜੀ ਬੇਅਦਬੀ ਹੁੰਦੀ ਹੈ ਤੇ ਲੋਕੀ ਪੈਰੇ ਜੋ ਵੀ ਆਉਂਦੇ ਨੇ ਬਾਹਰੋਂ, ਮਤਲਬ ਚਰਨ ਇੱਥੇ ਗਲਤ ਤਰੀਕੇ ਨਾਲ ਰੱਖਦੇ ਹਨ।
ਜੀ, ਰੇਲਿੰਗ ਕੰਸਟਰਕਸ਼ਨ ਚੱਲ ਰਹੀ
ਬਿਲਕੁਲ। ਮੈਂ
ਹਾਂ, ਬਾਕੀ ਟਾਈਲਾਂ, ਥੋੜੀ ਬਹੁਤ ਟਾਈਲਾਂ ਪੈਣੀਆਂ ਨੇ ਇੱਥੇ ਅਜੇ।
ਤੁਸੀਂ ਦੇਖ ਸਕਦੇ ਹੋ ਜਿਹੜੀ
ਹਾਂ
ਜੀ,
ਡਿਊਟੀ ਬਣੇਗੀ ਸਾਹਮਣੇ ਦੀ, ਜਿੱਥੋਂ ਦਾ ਐਂਟਰੈਂਸ ਹੋਏਗਾ ਮੇਨ।
ਹਾਂ, ਤੇ ਬਾਕੀ ਅਸੀਂ ਅੰਦਰ ਦਾ ਫਿਨਿਸ਼ ਕਰਤਾ ਸਾਰਾ ਕੁਝ ਜੋ ਵੀ ਹੈ, ਪੇਂਟ ਵਗੈਰਾ। ਇੱਥੇ ਅਸੀਂ ਚਾਹੁੰਦੇ ਹਾਂ ਕਿ ਥੋੜਾ ਜਿਹਾ ਸ਼ੈੱਡ ਬਣ ਜਾਏ ਇੱਕ, ਕਿ ਲੰਗਰ ਛਕਣ ਦੇ ਟਾਈਮ ਉਸ ਟਾਈਮ ਬਹੁਤ ਦਿੱਕਤ ਆਉਂਦੀ ਹੈ ਸਾਨੂੰ, ਜਾਂ ਬਾਰਿਸ਼ਾਂ ਆ ਜਾਂਦੀਆਂ ਨੇ, ਹਵਾ ਤੂਫਾਨ ਚੱਲਦਾ ਤੇ ਦਿੱਕਤ ਬਹੁਤ ਆਉਂਦੀ ਹੈ ਸਾਨੂੰ।
ਲੰਗਰ।
ਤੇ ਸੰਗਤ ਵੀ ਕੋਈ ਖਾਸ ਨਹੀਂ ਹੁੰਦੀ ਹੈ, ਚਲੋ 150 ਬੰਦਾ ਜਿਹੜੇ ਬੈਠੇ ਤੇ ਮਤਲਬ ਉੱਪਰੋਂ ਢੱਕੇ ਦਾ ਹੋਣਾ ਚਾਹੀਦਾ। ਬਾਕੀ ਦੇਖੋ ਜੀ, ਇਹ ਤੁਹਾਡੇ ਇੱਥੇ ਥੋੜਾ ਜਿਹਾ ਸ਼ੈੱਡ should ਬਣਾ ਦਿਆਂਗੇ ਅਸੀਂ।
ਦੇਖ ਸਕਦੇ ਹੋ ਓਪਨ ਹੈ ਨਾ ਪੂਰਾ, ਇਸ ਕਰਕੇ
ਹਾਂ, ਓਪਨ ਹੈ, ਬਿਲਕੁਲ ਓਪਨ ਹੈ। ਇਹ ਪੁਰਾਣਾ ਰਸਤਾ ਸਾਡਾ ਇਹ ਸੀ, ਡਿਊਟੀ ਪਹਿਲੇ ਇਹ ਸੀ, ਹੁਣ ਅਸੀਂ ਉਸ ਸਾਈਡ ਤੋਂ ਕੱਢੀ ਹੈ। ਬਾਕੀ ਤੁਸੀਂ ਅੰਦਰ ਦਾ ਵੀ ਦੇਖ ਲਓ, ਕੰਮ ਚੱਲ ਰਿਹਾ।
ਤੁਹਾਨੂੰ ਅੰਦਰ ਵੀ ਦਿਖਾਉਂਦੇ ਹਾਂ ਅਸੀਂ,
ਬਾਕੀ ਸੰਗਤਾਂ ਵੀ ਘੱਟ ਨੇ ਇੱਥੇ, ਕੀ ਕਰੀਏ।
ਸੇਵਾ ਚੱਲ ਰਹੀ ਹੈ,
ਦੇਖੋ ਜੀ, ਇਹ ਹੁਣ ਪਾਲਕੀ ਸਾਹਿਬ ਵੀ ਅਸੀਂ ਨਵੀਂ ਬਣਾਈ ਹੈ।
ਕੰਮ ਚੱਲ ਰਿਹਾ ਨਾ ਹਲੇ ਅੰਦਰ ਦਾ,
ਹਾਂ, ਕੰਮ ਚੱਲ ਰਿਹਾ ਜੀ, ਕੰਮ ਚੱਲ ਰਿਹਾ। ਬਾਕੀ ਅਸੀਂ ਪਾਲਕੀ ਸਾਹਿਬ ਨੂੰ ਨਵਾਂ ਜੰਮੂ ਤੋਂ
ਕੰਮ ਚੱਲ ਰਿਹਾ
ਕਿਉਂਕਿ ਅਸੀਂ ਤੁਹਾਨੂੰ ਕਹੀਏ ਕਿ ਹਲੇ ਮਹਾਰਾਜ ਦੇ ਸਰੂਪ ਨਹੀਂ ਹੈ ਹਜੇ ਤੇ, ਕਿਉਂਕਿ ਕੰਮ ਚੱਲ ਰਿਹਾ।
ਲਿਆਵਾਂਗੇ। ਹਾਂ ਹਾਂ ਹਾਂ
ਜੀ।
ਤੇ ਮੈਂ ਸੰਗਤ ਨੂੰ ਇਹ ਵੀ ਕਹਿ ਜੋ ਲਾਈਵ ਦੇਖ ਰਹੇ ਹੋਣਗੇ ਕਿ ਅੰਦਰ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਮੈਂ ਦੱਸਾਂਗਾ ਤੁਹਾਨੂੰ ਕਿ ਵੀਰ ਆਪ ਲੱਗੇ ਹੋਏ ਨੇ, ਤਾਦਾਦ ਘੱਟ ਹੈ।
ਹਾਂ, ਆਪ ਹੀ ਆਪ ਹੀ ਲੱਗਿਆ ਹੋਇਆ, ਆਪ ਹੀ।
ਤੁਸੀਂ ਦੇਖ ਸਕਦੇ ਹੋ ਵੀਰ ਹੋਰੀ ਪੇਂਟ ਦਾ ਕੰਮ ਜਦੋਂ ਵਕਤ ਮਿਲਿਆ ਵੀਰ ਹੋਰਾਂ ਨੂੰ ਤੇ ਆ ਕੇ ਪੇਂਟ ਦਾ ਕੰਮ
ਰਾਤ ਨੂੰ ਜੋ ਵੀ ਕੰਮ ਹੁੰਦਾ ਰਾਤ ਨੂੰ ਹੀ ਹੁੰਦਾ।
ਰਾਤ ਨੂੰ ਵੀਰ ਹੋਰੀ ਆਪਣੀਆਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਗੁਰੂ ਘਰ ਦੇ ਅੰਦਰ।
ਇਹ ਦੇਖੋ ਜੀ,
ਤੇ ਬਹੁਤ ਵਕਤ ਹੁੰਦਾ ਸਾਰਿਆਂ ਕੋਲ ਕਿ ਬਹੁਤ ਘੱਟ ਟਾਈਮ ਆਪਾਂ ਇੱਥੋਂ ਕੱਢਦੇ ਹਾਂ ਤੇ ਕੋਸ਼ਿਸ਼ ਕਰਦੇ ਨੇ ਸਾਰੇ ਵੀਰ ਮਿਲ ਜੁਲ ਕੇ ਕਿ ਆਪਣੇ ਸੇਵਾਵਾਂ ਦੇ ਵਿੱਚ ਆਪਣੀ ਹਾਜ਼ਰੀਆਂ ਭਰ ਸਕੀਏ। ਤੇ ਮੈਂ ਧੰਨਵਾਦ ਕਰਦਾ ਤੁਹਾਡੇ ਸਾਰੇ ਵੀਰਾਂ ਦਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਉਦਮ ਤੁਹਾਡੇ ਇੰਨੇ ਵੱਡੇ ਹਨ ਕਿ ਤੁਸੀਂ ਗੁਰੂ ਘਰ ਨਾਲ ਜੁੜੇ ਹੋ, ਜਿੱਥੇ ਨਸ਼ੇ ਦੇ ਨਾਲ ਪਤਿਤ ਹੋ ਰਿਹਾ ਪੂਰਾ ਸਮਾਜ, ਲੇਕਿਨ ਤੁਸੀਂ ਆਪਣਾ ਗੁਰਸਿੱਖੀ ਜੀਵਨ ਜਿਹੜਾ ਉਹ ਸਾਂਭ ਕੇ ਰੱਖਿਆ ਹੋਇਆ। ਮੈਂ ਫਿਰ ਇੱਕ ਵਾਰ ਦਰਸ਼ਕਾਂ ਨੂੰ ਦੱਸ ਦਵਾਂ ਕਿ ਹਾਲੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਅੰਦਰ ਪੂਰਾ, ਪਾਲਕੀ ਸਾਹਿਬ ਦੀ ਸਫਾਈ, ਗੁਰੂ ਘਰ ਦੀ ਸਫਾਈ, ਇਸ ਕਰਕੇ ਆਪਾਂ ਇਹ ਦ੍ਰਿਸ਼ ਤੁਹਾਨੂੰ ਦੱਸ ਰਹੇ ਹਾਂ। ਤੇ ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਕਿ ਤੁਸੀਂ ਇੱਕ ਖਾਸ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ।
ਬਾਕੀ ਇਹ ਦੀਵਾਰ ਟੁੱਟ ਗਈ ਹੈ, ਇਹਦਾ ਵੀ ਹਜੇ ਕੰਮ ਹੈ ਥੋੜਾ ਜਿਹਾ।
ਬਿਲਕੁਲ, ਮੈਂ ਉਹੀ ਸੰਗਤ ਨੂੰ ਦੱਸ ਰਿਹਾ ਸੀਗਾ ਕਿ ਜਿਹੜਾ ਇਹ ਮੇਨ, ਇਹੀ ਜੋ ਮੇਨ ਕਿਸ ਦੇ ਕਰਕੇ ਇੱਥੇ ਲਾਈਵ ਕਰਨ ਦੀ ਆਪਾਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਮੈਂ ਫਿਰ ਇੱਕ ਵਾਰ ਦਰਸ਼ਕਾਂ ਨੂੰ ਦੱਸ ਦਿਆਂ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਡਿਸਟ੍ਰਿਕਟ Doda ਸਾਹ ਮੋਹੱਲਾ ਜਿਹੜਾ ਦੇ ਨਾਮ ਤੋਂ ਇਹ ਜਾਣਿਆ ਜਾਂਦਾ, ਜਿੱਥੇ ਉਂਗਲੀਆਂ ਦੇ ਵਿੱਚ ਆਪਾਂ ਗਿਣ ਸਕਦੇ ਹਾਂ ਨਾ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅਖੀਰ ਦੇ ਵਿੱਚ ਮੈਂ ਇੱਕ ਖਾਸ ਸੁਨੇਹੇ ਦੇ ਤੌਰ ਤੇ ਤੁਹਾਡੇ ਨੂੰ ਜ਼ਰੂਰ ਇੱਕ ਅਪੀਲ ਵੀ ਕਰਨਾ ਚਾਹਾਂਗਾ ਆਪਣੇ ਵੱਲੋਂ ਕਿ ਜ਼ਰੂਰ ਤੁਸੀਂ ਆਪਣਾ ਤਨ ਮਨ ਧਨ ਦੇ ਨਾਲ ਜੋ ਵੀ ਸੇਵਾ ਨਿਭਾਉਣਾ ਚਾਹੁੰਦੇ ਹੋ ਗੁਰੂ ਘਰ ਦੇ ਵਿੱਚ, ਤੁਸੀਂ ਜ਼ਰੂਰ ਯਥਾ ਸ਼ਕਤੀ ਦੇ ਤੌਰ ਤੇ ਸੇਵਾਵਾਂ ਨਿਭਾ ਸਕਦੇ ਹੋ। ਮੈਂ ਅਕਾਊਂਟ ਡਿਟੇਲ ਪੂਰੀ ਸ਼ੇਅਰ ਕਰ ਦਾਂਗਾ ਇਸ ਵੀਰ ਦੀ, ਕਿਉਂਕਿ ਆਪਾਂ ਕਹਿੰਦੇ ਆ ਨਾ ਕਿ ਗੁਰੂ ਘਰ ਦੇ ਵਜ਼ੀਰ ਅਤੇ ਗ੍ਰੰਥੀ ਸਿੰਘ ਨੂੰ ਆਪਾਂ ਹਰ ਤਰੀਕੇ ਦੇ ਨਾਲ ਫੈਸਿਲਿਟੇਟ ਕਰਨਾ ਤਾਂ ਕਿ ਉਹ ਆਪਣੀ ਜ਼ਿੰਦਗੀ ਰੋਜ਼ਮੱਰਾ ਦੇ ਹਿਸਾਬ ਨਾਲ ਜੀ ਵੀ ਸਕਣ ਔਰ ਗੁਰੂ ਘਰ ਦੀ ਸੇਵਾ ਵੀ ਕਰ ਸਕਣ। ਤੇ ਜਦੋਂ ਤਾਦਾਦ ਹੀ ਨਹੀਂ ਘੱਟ ਹੋਏ, ਫਿਰ ਰਿਸੋਰਸਿਸ ਬਹੁਤ ਜ਼ਿਆਦਾ ਘੱਟ ਹੋ ਜਾਂਦੇ ਆ। ਤੇ ਜੋ ਵੀ ਵੀਰ ਮੰਥਲੀ ਸੇਵਾ ਮੈਂ ਜ਼ਰੂਰ ਕਹਿਣਾ ਚਾਹਾਂਗਾ ਇਸ ਦੇ ਵਿੱਚ, ਮੰਥਲੀ ਸੇਵਾ ਦੇ ਤੌਰ ਤੇ ਤੁਸੀਂ ਸੇਵਾ ਜੋ ਵੀ ਆਪਣੀ ਯਥਾ ਸ਼ਕਤੀ ਦੇ ਤੌਰ ਤੇ ਕਰਨਾ ਚਾਹੇਗਾ, ਉਹ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦੇ। ਮੈਂ ਡਿਟੇਲ ਆਪ ਜੀ ਤੱਕ ਨਿੱਜੀ ਤੌਰ ਤੇ ਵੀ ਸਾਂਝੀ ਕਰ ਦਿਆਂਗਾ ਇਸ ਪੂਰੇ ਗੁਰੂ ਘਰ ਦੀ ਤੇ ਗੁਰੂ ਘਰ ਦੇ ਗ੍ਰੰਥੀ ਸਿੰਘ ਜੀ ਦੀ ਵੀ। ਜੋ ਵੀ ਆਪ ਆਪਣਾ ਜਤੀ ਸ਼ਕਤਾ ਦੇ ਤੌਰ ਦੇ ਨਾਲ ਆਪਾਂ ਸੇਵਾ ਕਰਨਾ ਚਾਹੁੰਦੇ ਹੋ, ਜ਼ਰੂਰ ਤੁਸੀਂ ਇਹਨਾਂ ਨਾਲ ਜੁੜ ਕੇ ਸੇਵਾ ਕਰ ਸਕਦੇ ਹੋ। ਮੇਰੇ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਨ ਵੀਰਾਂ ਨੂੰ ਧੰਨਵਾਦ ਦੇ ਪਾਤਰ, ਇਹਨਾਂ ਦੇ ਮਾਤਾ ਪਿਤਾ ਨੂੰ ਧੰਨਵਾਦ ਦੇ ਪਾਤਰ ਨੇ, ਜਿਨ੍ਹਾਂ ਨੇ ਇੱਕ ਗੁਰਸਿੱਖੀ ਜੀਵਨ ਬਖਸ਼ਿਆ ਤੇ ਗੁਰੂ ਘਰ ਨਾਲ ਜੋੜ ਕੇ ਰੱਖਿਆ। ਇਸ ਨਸ਼ੇ ਪੱਧਰ ਤੋਂ ਦੂਰ ਰਹਿ ਕੇ ਗੁਰੂ ਘਰ ਨਾਲ ਜੋੜਨ ਦੀ ਕੋਸ਼ਿਸ਼ ਜੋ ਇਹਨਾਂ ਦੇ ਪੇਰੈਂਟਸ ਨੇ ਕੀਤੀ ਹੈ, ਉਹ ਵਾਕਈ ਸ਼ਲਾਘਾ ਭਰੀ ਹੈ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਇਹਨਾਂ ਹੀ ਅਲਫਾਜ਼ ਦੇ ਨਾਲ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।